ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy Farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਇੱਕ ਨੀਲੀ ਰਾਵੀ ਟੱਚ 'ਚ ਤਾਜ਼ੀ ਸੂਈ ਹੋਈ ਦੂਜਾ ਸੂਆ ਸੂਈ ਹੋਈ ਝੋਟੀ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ। ਐਡਰੈਸ ਤੇ ਜਾਣਕਾਰੀ ਵੀਰਾਂ ਤੋਂ ਪੁੱਛ ਕੇ ਦੱਸਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਵੀਰੇ, ਨਾਮ ਐਡਰੈਸ ਕਨਫਰਮ ਕਰਵਾ ਦਿਓ ਆਪਣਾ।
ਨਾਮ ਸੁਖਦਰਸ਼ਨ ਸਿੰਘ ਬਾਈ, ਪਿੰਡ ਧੌਲਾ।
ਨਾਮ ਸੁਖਦਰਸ਼ਨ, ਪਿੰਡ ਧੌਲਾ ਤੇ ਮੋਬਾਈਲ ਨੰਬਰ
ਮੋਬਾਈਲ ਨੰਬਰ ਬਾਈ ਅਠਾਨਵੇਂ ਸੱਤ ਸੌ ਇੱਕੀ ਜ਼ੀਰੋ ਤਰਵੰਜਾ ਸਤਾਰਾਂ।
ਅਠਾਨਵੇਂ ਸੱਤ ਸੌ ਇੱਕੀ ਜ਼ੀਰੋ ਤਰਵੰਜਾ ਸਤਾਰਾਂ। ਜਿਹੜੀ ਵੀਰੇ ਆਪਾਂ ਸਕਰੀਨ ਤੇ ਨੀਲੀ ਰਾਵੀ ਟੱਚ ਝੋਟੀ ਦੇਖੀ ਨਾ, ਕੈ ਦਿਨਾਂ ਦਾ ਸੂਆ ਇਹਦਾ?
ਬਾਈ ਨੂੰ ਚੌਥਾ ਦਿਨ ਆ ਸੂਈ ਨੂੰ ਅੱਜ।
ਚੌਥਾ ਦਿਨ ਸੂਈ ਨੂੰ ਤੇ ਹਾਜ਼ਰ ਦੁੱਧ ਕਿੰਨਾ ਗਾ ਬਈ ਹੁਣ?
ਬਾਈ ਚਾਹੇ ਦਸ ਕਾਲਾ ਚਾਹੇ ਗਿਆਰਾਂ ਕਾਲਾ, ਹੁਣ ਨੌ ਕਿਲੋ ਦੁੱਧ ਜਮਾ ਤਿਆਰ ਆ।
ਨੌ ਕਿਲੋ ਦੋਸਤੋ ਦੁੱਧ ਐਨ ਕੰਡੇ ਵਾਲਾ ਹਾਜ਼ਰ ਆ, ਬੱਚਾ ਲਾ ਕੇ ਝੋਟੀ ਪਸਮਾਈ ਹੋਈ ਆ। ਸ਼ਾਮ ਦਾ ਟਾਈਮ ਹੈ ਵੀਡੀਓ ਕਵਰ ਕਰਨ ਦਾ ਦੋਸਤੋ। ਉੱਨੀ ਇੱਕੀ ਬਹਿਣੀ ਵਾਲੀ ਸਾਈਡ ਜ਼ਰੂਰ ਰੱਖਦੇ ਝੋਟੀ। ਜਿਹੜੀਆਂ ਗੱਲਾਂ ਨੇ ਆਪਾਂ ਵੀਡੀਓ ਦੇ ਵਿੱਚ ਪ੍ਰੋਪਰ ਦੱਸਾਂਗੇ, ਤਾਂ ਜੋ ਜਿਹੜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਆ, ਘਰੇ ਆ ਕੇ ਨਾਰਾਜ਼ ਨਾ ਹੋਵੇ। ਜਿਹੜੀ ਗੱਲ ਹੋਊਗੀ ਆਪਾਂ ਉਹ ਸਾਹਮਣੇ ਮੂੰਹ ਤੇ ਕਹਾਂਗੇ, ਕਿਸੇ ਨੂੰ ਚੰਗੀ ਲੱਗੇ ਕਿਸੇ ਨੂੰ ਮਾੜੀ ਲੱਗੇ। ਤੇ ਵੀਰੇ ਦੁੱਧ ਨੌ ਕਿਲੋ ਐਨ ਹਾਜ਼ਰ ਆ ਕੰਡੇ ਵਾਲਾ, ਤੇ ਚਵਾਈ ਚਬੂਈ ਦੀ ਓਕੇ ਆ?
ਜਮਾ ਬਾਈ ਮਿਣ ਕੇ ਦੇ ਦਾਂਗੇ। ਬਾਈ ਜਮਾ ਓਕੇ ਆ।
ਚਵਾਈ ਚਬੂਈ ਦੀ ਦੋਸਤੋ ਓਕੇ ਆ। ਵੀਰ ਕਹਿੰਦਾ ਚੰਗਾ ਕੱਦ ਕਾਠ ਹੈ। ਨੀਲੀ ਰਾਵੀ ਵਾਲੇ ਸਾਰੇ ਕਰੈਕਟਰ ਕਵਰ ਕਰਦੀ ਹੈ, ਪੈਰਾਂ ਵਾਲੇ, ਪੂਸ ਵਾਲੇ, ਸੂ ਵਾਲੇ ਤੇ ਫੇਸ ਵਾਲੇ। ਤੇ ਮਾਂਗਰ ਬੱਚਾ ਕੀ ਹੈ ਵੀਰੇ?
ਫੀਮੇਲ ਆ ਬਾਈ।
ਮਾਂਗਰ ਦੋਸਤੋ ਕੱਟਾ ਹੈਗਾ, ਮਾਂਗਰ ਕੱਟਾ ਵੀ ਬੱਲਾ ਹੀ ਆ ਦੋਸਤੋ। ਚੰਗਾ ਚੋਣ ਚਵਾ ਲੱਗਿਆ, ਥਣ ਹਵਾਨੇ ਦੀ ਸਾਫ ਆ ਝੋਟੀ, ਚੰਗਾ ਕੱਦ ਕਾਠ, ਗੋਲ ਸਿੰਗ। ਤੇ ਵੀਰੇ ਖੋਲ ਕੇ ਗੇੜਾ ਦਵਾ ਦੇ, ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਵੀਰ ਸੁਖਦਰਸ਼ਨ ਨਾਲ ਜ਼ਰੂਰ ਕੰਟੈਕਟ ਕਰ ਲਓ ਦੋਸਤੋ। ਚੰਗਾ ਕੱਦ ਕਾਠ, ਤਾਜੀ ਸੂਈ, ਦੂਜਾ ਸੂਆ, ਚੋਣ ਚਵਾ ਦੀ ਵੀਰ ਕਹਿੰਦਾ ਓਕੇ ਹੈਗੀ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਵੀਰ ਸੁਖਦਰਸ਼ਨ ਨਾਲ ਜ਼ਰੂਰ ਕੰਟੈਕਟ ਕਰ ਲਓ ਦੋਸਤੋ। ਤੋਰੇ ਤਾਰੇ ਦੀ ਝੋਟੀ ਬਿਲਕੁਲ ਸਾਫ਼ ਹੈ, ਕੱਦ ਕੋਈ ਛੋਟਾ ਨਹੀਂਗਾ, ਆਮ ਜਿਵੇਂ ਚੰਗੀਆਂ ਮਈਆਂ ਦੇ ਕੱਦ ਹੁੰਦੇ ਨੇ ਓਡਾ ਕੱਦ ਕਾਠ ਹੈ, ਗੋਲ ਸਿੰਗ ਹੈ। ਬਾਕੀ ਵੱਡੀ ਗੱਲ ਦੋਸਤੋ, ਸੀਲ ਸੰਤ ਠੰਡੇ ਸੁਭਾਅ ਵਾਲੀ ਹੈ, ਚਾਹੇ ਬੱਚੇ ਖੋਲੀ ਫਿਰਨ, ਕੋਈ ਮਾਰਦੀ ਕਰਦੀ ਨਹੀਂ। ਵਾਜਬ ਜਿਹਾ ਰੇਟ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾ ਦਾਂਗੇ। ਵੀਰੇ ਬੱਚਾ ਲਾ ਕੇ ਧਾਰਾਂ ਮਰਵਾ ਕੇ ਦਿਖਾ ਦੇ। ਦੋਸਤੋ ਪ੍ਰੋਪਰ ਆਪਾਂ ਤੁਹਾਨੂੰ ਧਾਰਾਂ ਮਾਰ ਕੇ ਬੱਚਾ ਚੁੰਘਦਾ ਦਿਖਾ ਕੇ ਬਿਲਕੁਲ ਐਨ ਜਾਇਜ਼ ਜਿਹਾ ਰੇਟ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾ ਦਾਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਵੀਰ ਦਰਸ਼ਨ ਨਾਲ ਕੰਟੈਕਟ ਕਰ ਲਿਓ। ਵੀਰ ਦਾ ਪਿੰਡ ਹੈਗਾ ਧੌਲਾ, ਜ਼ਿਲ੍ਹਾ ਹੈਗਾ ਬਰਨਾਲਾ। ਮੋਬਾਈਲ ਨੰਬਰ ਵੀਡੀਓ ਦੇ ਵਿੱਚ ਦੁਬਾਰਾ ਫੇਰ ਬੋਲ ਲੈਂਦੇ ਆ, ਅਠਾਨਵੇਂ ਸੱਤ ਸੌ ਇੱਕੀ ਜ਼ੀਰੋ ਤਰਵੰਜਾ ਸਤਾਰਾਂ। ਬਿਲਕੁਲ ਐਨ ਜੈਨੂਇਨ ਲੈਣ ਦੇਣ ਵਾਲਾ ਰੇਟ ਕਰਾਵਾਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਵੀਰ ਨਾਲ ਜ਼ਰੂਰ ਕੰਟੈਕਟ ਕਰ ਲਿਓ। ਦੋਸਤੋ ਬੱਚਾ ਤੁਹਾਨੂੰ ਆਪਾਂ ਚੁੰਘਦਾ ਦਿਖਾਤਾ ਪ੍ਰੋਪਰ, ਕੋਈ ਡਰਦੀ ਮਾਰਦੀ ਕਰਦੀ ਨਹੀਂ ਹੈਗੀ ਝੋਟੀ। ਚੋਣ ਜਿਹੋ ਜਿਹਾ ਹੈਗਾ ਤੁਹਾਨੂੰ ਆਪਾਂ ਤੁਹਾਡੇ ਸਾਹਮਣੇ ਧਾਰਾਂ ਮਾਰ ਕੇ ਦਿਖਾਵਾਂਗੇ ਤੇ ਰੇਟ ਬਿਲਕੁਲ ਐਨ ਜਾਇਜ਼ ਆ ਵੀਡੀਓ ਦੇ ਵਿੱਚ ਹੀ ਕਰਵਾ ਦਾਂਗੇ। ਵੀਰੇ ਧਾਰਾਂ ਮਾਰ ਕੇ ਦਿਖਾ ਦੇ, ਤੇਰੇ ਨਾਲੇ ਦੱਸ ਦੇ ਜਾਇਜ਼ ਆ ਰੇਟ ਲੈਣ ਦੇਣ ਵਾਲਾ ਜਸਨ ਵਾਲਾ। ਚਵਾਈ ਦੀ ਤਾਂ ਓਕੇ ਵੀਰੇ, ਧਾਰ ਪੋਲੀ ਹੈ
ਬਾਹਲੀ ਪੋਲੀ ਆ ਬਾਈ, ਚਾਹੇ ਜਵਾਕ ਚੋਈ ਜਾਣ।
ਦੋਸਤੋ। ਚਵਾਈ ਦੀ ਵੀਰ ਕਹਿੰਦਾ ਪੋਲੀ ਹੈ, ਚਾਹੇ ਬੱਚੇ ਚੋਈ ਜਾਣ, ਡਰਦੀ ਮਾਰਦੀ ਕਰਦੀ ਕੋਈ ਹੈ ਨਹੀਂ ਗੀ ਝੋਟੀ। ਲੈ ਵੀਰੇ ਮਾਰ ਕੇ ਦਿਖਾ ਦੇ ਧਾਰਾਂ।
ਦੋਸਤੋ, ਆਹ ਦੇਖ ਸਕਦੇ ਹੋ ਤੁਸੀਂ, ਚਵਾਈ ਪੱਖੋਂ ਚੈੱਕ ਕਰ ਲਿਓ, ਬਿਲਕੁਲ ਐਨ ਮੋਟਾ ਚੋਣ, ਕੇਲੇ ਫਲੀਆਂ ਵਰਗਾ ਨਿਖੜਵਾ ਥਣ ਗਾ, ਗੈਪ ਤੇ ਥਣ ਨੇ ਕੋਈ ਇਕੱਠੇ ਨਹੀਂ ਕਰਦੀ। ਤੇ ਵੀਰੇ ਮੂਹਰਲਿਆਂ ਚੋਂ ਵੀ ਮਾਰਦੇ। ਦੋਸਤੋ, ਚਵਾਈ ਦੀ ਹੈਗੀ ਆ ਓਕੇ। ਜੇ ਕਿਸੇ ਮੇਰੇ ਵੀਰ ਨੇ ਆਨਲਾਈਨ ਮੰਗਾਉਣੀ ਆ ਤਾਂ ਆਨਲਾਈਨ ਵੀ ਬੇਝਿਜਕ ਹੋ ਕੇ ਮੰਗਾ ਲਿਓ। ਤਾਜੀ ਸੂਈ ਆ ਝੋਟੀ, ਚਾਰ ਪੰਜ ਦਿਨਾਂ ਦਾ ਸੂਆ। ਤੇ ਡਿਮਾਂਡ ਕੀ ਕੀਤੀ ਹੈ ਵੀਰੇ ਲੈਣ ਦੇਣ ਵਾਲੀ?
ਮੁੱਲ ਬਾਈ ਜਿੰਨਾ ਮਰਜ਼ੀ ਕਰਾ ਲਾ, ਇੱਕ ਤੀਹ ਕਰਾ ਲਾ, ਚਾਲੀ ਕਰਾ ਲਾ, ਇੱਕ ਵੀਹ ਦੀ ਦੇ ਦੇ।
ਦੋਸਤੋ, ਮੁੱਲ ਵੀਰ ਕਹਿੰਦਾ ਇੱਕ ਤੀਹ ਕਰਾ ਲਓ, ਚਾਲੀ ਕਰਾ ਲਓ, ਉਹਦਾ ਕੋਈ ਫਾਇਦਾ ਨਹੀਂ।
ਮਾਨਤਾਨ ਕਰ ਦਾਂਗੇ ਘਰੇ ਦਾ।
ਇੱਕ ਲੱਖ ਵੀਹ ਹਜ਼ਾਰ ਦੀ ਜੈਸ ਨੂੰ ਦੇ ਦਾਂਗੇ। ਘਰੇ ਬੰਦੇ ਦੇ ਇੱਕ ਲੱਖ ਵੀਹ ਹਜ਼ਾਰ ਚੋਂ ਮਾਣ ਤਾਨ ਜ਼ਰੂਰ ਹੋਊਗਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।